ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਆਪਾਂ ਬਣਾ ਰਹੇ ਹਾਂ ਜੀ ਕਾਲੇ ਚਨਿਆਂ ਦੀ ਸਬਜ਼ੀ। ਕੜਾਹੀ ਦੇ ਵਿੱਚ ਆਪਾਂ ਨੇ ਤੇਲ ਪਾ ਲਿਆ, ਤੇਲ ਆਪਣਾ ਹੋ ਚੁੱਕਿਆ ਗਰਮ। ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਆਪਾਂ ਨੇ ਚੌਪ ਕਰਕੇ ਪਾਏ ਨੇ। ਫਿਰ ਆਪਣੀ ਤਰੀ ਵਾਲੀ ਸਬਜ਼ੀ ਹੈ, ਜੇ ਆਪਾਂ ਕੱਟ ਕੇ ਪਾ ਲਈਏ ਫਿਰ ਵਿੱਚ ਪਿਆਜ਼ ਜੇ ਦਿਖੀ ਜਾਂਦੇ ਨੇ। ਜੇ ਸਬਜ਼ੀ ਹੋਵੇ ਫਿਰ ਤਾਂ ਜੀ ਆਪਾਂ ਕੱਟ ਕੇ ਪਾ ਲੈਂਦੇ ਹਾਂ। ਪਿਆਜ਼ਾਂ ਨੂੰ ਲਗਾਤਾਰ ਚਲਾਉਂਦੇ ਰਹਾਂਗੇ, ਹਲਕਾ ਲਾਈਟ ਬਰਾਊਨ ਜਿਹਾ ਕਲਰ ਕਰ ਲਾਂਗੇ ਇਹਨਾਂ ਦਾ। ਇੱਧਰ ਜੀ ਆਪਾਂ ਨੇ ਨਾਲ ਕੁੱਕਰ ਦੇ ਵਿੱਚ ਰੱਖੇ ਹੋਏ ਨੇ ਕਾਲੇ ਚਨੇ। ਨਾਲ ਦੇ ਸਵੇਰੇ ਭਿਉਂਤੇ ਸੀਗੇ ਜੀ ਆਪਾਂ ਨੇ ਸਾਜਰੇ, ਤੇ ਛੇ ਸੱਤ ਘੰਟੇ ਆਪਣੇ ਭਿੱਜੇ ਰਹੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਬੋਇਲ ਕਰ ਰਹੇ ਹਾਂ, ਪੰਜ ਛੇ ਸੀਟੀਆਂ ਲਵਾਵਾਂਗੇ ਜੀ। ਆਪਾਂ ਨੇ ਆਲੂ ਬੋਇਲ ਕਰਕੇ ਰੱਖੇ ਨੇ, ਪਾਵਾਂ। ਹਾਂਜੀ, ਪਿਆਜ਼ਾਂ ਨੂੰ ਜੀ ਆਪਾਂ ਲਗਾਤਾਰ ਚਲਾਉਂਦੇ ਰਹਾਂਗੇ। ਹਾਂਜੀ, ਰਾਤ ਦਾ ਟਾਈਮ ਹੋ ਗਿਆ, ਸ਼ਾਮ ਦੇ ਵੱਜ ਗਏ ਸਾਢੇ ਛੇ। ਹਾਂਜੀ, ਆਪਣੇ ਪਿਆਜ਼ਾਂ ਦਾ ਜਿਹੜਾ ਕਲਰ ਹੈ ਜੀ ਉਹ ਲਾਈਟ ਬਰਾਊਨ ਜਿਹਾ ਹੋ ਗਿਆ। ਨਮਕ ਆਪਾਂ ਥੋੜ੍ਹਾ ਪਾਵਾਂਗੇ, ਕਿਉਂਕਿ ਆਪਾਂ ਜਿਹੜੇ ਆਲੂ ਬੋਇਲ ਕੀਤੇ ਨੇ ਉਹਨਾਂ 'ਚ ਵੀ ਪਾਇਆ ਹੋਇਆ ਤੇ ਕਾਲੇ ਚਣੇ ਵਾਲੇ ਨੇ ਉਹਨਾਂ 'ਚ ਵੀ ਪਾਇਆ ਹੋਇਆ। ਆਪਾਂ ਪਾਵਾਂਗੇ ਲਾਲ ਮਿਰਚ ਕੁੱਟੀ ਹੋਈ, ਆਪਣੇ ਘਰ ਦੀਆਂ ਹੀ ਮਿਰਚਾਂ ਨੇ ਜੀ, ਘਰੇ ਹੀ ਮਿਰਚਾਂ ਬੀਜਦੇ ਹੁੰਦੇ ਆ, ਉਹੀ ਪਿਹਾ ਲੈਂਦੇ ਹਾਂ। ਹਲਦੀ, ਨਮਕ ਹੋ ਗਈ, ਮਿਰਚ ਹੋ ਗਈ ਤੇ ਆਹ ਹੋ ਗਿਆ ਜੀ ਆਪਣਾ। ਆਪਾਂ ਪਾਉਂਦੇ ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਉਂਦੇ ਹਾਂ ਜੀ ਗਰਮ ਮਸਾਲਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਜੀ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ, ਇੱਕ ਕੌਲੀ ਛੋਟੀ। ਆਪਣੇ ਜੀ ਘਰ ਹਲਦੀ ਵੀ ਘਰ ਦੀ ਹੈ ਤੇ ਮਿਰਚਾਂ ਵੀ ਆਪਣੇ ਘਰ ਦੀਆਂ। ਆਪਣੀ ਕੋਸ਼ਿਸ਼ ਹੋਈ ਹੁੰਦੀ ਆ ਵੀ ਆਪਾਂ ਵੱਧ ਤੋਂ ਵੱਧ ਘਰੇ ਆਪਣੇ ਇਹੋ ਜਿਹੀਆਂ ਚੀਜ਼ਾਂ ਲਾਈਏ। ਆਪਾਂ ਜੀ ਇਹਨੂੰ ਇੱਕ ਦੋ ਕੁ ਮਿੰਟ ਢੱਕ ਦਾਂਗੇ ਤੇ ਢੱਕ ਕੇ ਪਕਾ ਲਾਂਗੇ। ਸਬਜ਼ੀ ਦੀ ਫਿਰ ਸ਼ਾਈਨਿੰਗ ਵਧੀਆ ਜਾਂਦੀ, ਆਪਣੀ ਗਰੇਵੀ ਵੀ ਵਧੀਆ ਬਣ ਜੂਗੀ। ਦੋ ਕੁ ਮਿੰਟ ਢੱਕ ਕੇ ਪਕਾ ਲਾਂਗੇ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਣੀ ਵੀਡੀਓ ਤੋਂ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਦੋ ਕੁ ਮਿੰਟ ਹੋ ਗਏ, ਆਪਣਾ ਮਸਾਲਾ ਬਣ ਗਿਆ। ਹੁਣ ਆਪਾਂ ਜਿਹੜੇ ਆਲੂ ਬੋਇਲ ਕਰਕੇ ਰੱਖੇ ਨੇ ਉਹ ਪਾ ਦਾਂਗੇ ਵਿੱਚ ਤੇ ਆਪਾਂ ਜੀ ਛੋਟੇ ਛੋਟੇ ਦੋ ਆਲੂ ਹੀ ਬੋਇਲ ਕੀਤੇ ਸੀ ਤੇ ਇਸ ਤਰ੍ਹਾਂ ਆਲੂ ਪਾਉਣ ਦੇ ਨਾਲ ਤਾਂ ਆਪਣੀ ਜੀ ਗਰੇਵੀ ਵੀ ਗਾੜ੍ਹੀ ਹੋ ਜਾਂਦੀ ਹੈ ਤੇ ਆਪਣੀ ਸਬਜ਼ੀ ਦੀ ਸ਼ਾਈਨਿੰਗ ਵੀ ਬਣ ਜਾਂਦੀ ਹੈ। ਹਾਂਜੀ, ਜਿਹੜੇ ਭੈਣ ਭਰਾ ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇਹਨੂੰ ਵੀ ਜੀ ਆਪਾਂ ਇੱਕ ਮਿੰਟ ਦੇ ਵਾਸਤੇ ਪਕਾ ਲਾਂਗੇ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਜਿਹੜੀ ਦਾਲ ਸਬਜ਼ੀ ਬਣਾਉਂਦੇ ਸ਼ੌਂਕ ਨਾਲ ਹੀ ਬਣਾਉਂਦੇ। ਇੱਕ ਮਿੰਟ ਲਈ ਢੱਕ ਦਾਂਗੇ ਬਸ, ਇੱਕ ਡੇਢ ਕੁ ਮਿੰਟ ਥੋੜ੍ਹਾ ਜਿਹਾ ਇਸ ਤਰ੍ਹਾਂ ਪਕਾ ਲਾਂਗੇ, ਫਿਰ ਆਪਾਂ ਇਹਦੇ ਵਿੱਚ ਚਣੇ ਪਾਵਾਂਗੇ। ਹਾਂਜੀ, ਆਪਾਂ ਨੇ ਜਿਹੜੇ ਕਾਲੇ ਚਣੇ ਉਬਾਲੇ ਨੇ ਕੁੱਕਰ ਦੇ ਵਿੱਚੋਂ ਇੱਕ ਤੁਸਕ ਦੇ ਵਿੱਚ ਕੱਢ ਲਏ। ਅੱਧੇ ਜੀ ਚਣੇ ਆਪਾਂ ਪਾਵਾਂਗੇ ਸਾਬਤੇ, ਅੱਧੇ ਆਪਾਂ ਚੌਪ ਕਰਕੇ ਪਾਵਾਂਗੇ, ਜਿਹਦੇ ਨਾਲ ਆਪਾਂ ਨੇ ਕਰੇ ਸੀ ਪਿਆਜ਼। ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਆਪਾਂ ਨੇ ਇਹਦੇ ਵਿੱਚ ਪਾ ਲਏ ਚਣੇ, ਆਪਾਂ ਜੀ ਇਹਨੂੰ ਥੋੜ੍ਹੇ ਜਿਹੇ ਕਰਕੇ ਪਾ ਦਾਂਗੇ। ਹਾਂਜੀ, ਆਪਾਂ ਨੇ ਅੱਧੇ ਚਣੇ ਇਸ ਤਰ੍ਹਾਂ ਚੌਪ ਕਰ ਲਏ ਤੇ ਇੱਧਰ ਆਪਣਾ ਮਸਾਲਾ ਵੀ ਜੀ ਬਣ ਕੇ ਤਿਆਰ ਆ। ਬਹੁਤ ਵਧੀਆ ਆਪਣੀ ਗਰੇਵੀ ਬਣ ਗਈ, ਬਹੁਤ ਵਧੀਆ ਆਪਣਾ ਮਸਾਲਾ ਬਣ ਗਿਆ। ਤੇ ਆਪਾਂ ਨੇ ਜਿਹੜੇ ਅੱਧੇ ਚਣੇ ਚੌਪ ਕਰੇ ਹੋਏ ਨੇ, ਆਪਾਂ ਇਹ ਵੀ ਵਿੱਚ ਪਾ ਦਾਂਗੇ। ਇਹਦੇ ਵਿੱਚ ਜੰਮ ਜੇਗੇ, ਚਮਚੇ ਨਾਲ ਲਾ ਕੇ ਪਾਉਣੇ ਆ। ਹਾਂਜੀ, ਆਪਾਂ ਨੇ ਅੱਧੇ ਚਣੇ ਚੌਪਰ ਦੇ ਨਾਲ ਚੌਪ ਕਰਕੇ ਪਾ ਤੇ, ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤੇ ਤੇ ਆਪਣੀ ਜਿਹੜੀ ਸਬਜ਼ੀ ਹੈ ਜੀ ਬਹੁਤ ਵਧੀਆ ਬਣੂਗੀ। ਗਰੇਵੀ ਦੇਖੋ ਜੀ ਕਿੰਨੀ ਗਾੜ੍ਹੀ ਹੋ ਗਈ। ਚਣੇ ਪਾਤੇ ਥੋੜ੍ਹੇ, ਇੱਕ ਆਪਾਂ ਨੇ ਆਲੂ ਪਾਇਆ, ਛੋਟੇ ਛੋਟੇ ਦੋ ਆਲੂ ਸੀ। ਜੇ ਵੱਡਾ ਹੋਵੇ ਤਾਂ ਆਪਾਂ ਇੱਕ ਪਾ ਸਕਦੇ ਹਾਂ। ਉਹ ਵੀ ਆਪਾਂ ਨੇ ਬੋਇਲ ਕਰ ਲਏ ਸੀ। ਹੁਣ ਆਪਾਂ ਨੇ ਆ ਜਿਹੜੇ ਚਣੇ ਰੱਖੇ ਨੇ ਜੀ, ਇਹ ਪਾਵਾਂਗੇ ਤਾਂ ਪਾਣੀ ਪਹਿਲਾਂ ਇੱਕ ਭਾਂਡੇ ਦੇ ਵਿੱਚ ਨਿਤਾਰ ਲੈਂਦੇ, ਚਣੇ ਪਾਵਾਂਗੇ, ਬਾਅਦ ਵਿੱਚ ਇਹਨਾਂ ਦਾ ਜਿਹੜੀ ਤਰੀ ਵਾਲਾ ਪਾਣੀ ਆ ਪਾਵਾਂਗੇ। ਹਾਂਜੀ, ਇਹਨਾਂ ਦਾ ਪਾਣੀ ਆਪਾਂ ਨੇ ਇੱਕ ਭਾਂਡੇ ਦੇ ਵਿੱਚ ਕੱਢ ਲਿਆ, ਨਿਤਾਰ ਲਿਆ। ਹੁਣ ਆਪਾਂ ਚਣੇ ਪਾ ਦਾਂਗੇ ਗਰੇਵੀ ਦੇ ਵਿੱਚ। ਚੰਗੀ ਤਰ੍ਹਾਂ ਜੀ ਮਿਕਸ ਕਰ ਦਾਂਗੇ। ਕਿਉਂਕਿ ਆਪਣੇ ਚਣਿਆਂ ਨੂੰ ਜਿਹੜਾ ਆਪਣਾ ਨਮਕ ਮਿਰਚ ਮਸਾਲਾ ਜੀ ਚੰਗੀ ਤਰ੍ਹਾਂ ਲੱਗ ਜੂਗਾ। ਦੋ ਕੁ ਮਿੰਟ ਜੀ ਆਪਾਂ ਢੱਕ ਕੇ ਪਕਾਵਾਂਗੇ। ਉਹ ਫਿਰ ਜਿਹੜਾ ਚਣਿਆਂ ਦਾ ਪਾਣੀ ਉਹ ਬਾਅਦ ਦੇ ਵਿੱਚ ਪਾਉਂਦੇ ਆ। ਗੈਸ ਨੂੰ ਥੋੜ੍ਹਾ ਜਿਹਾ ਫੁੱਲ ਕਰ ਦਾਂਗੇ। ਹਾਂਜੀ, ਚਣੇ ਆਪਾਂ ਨੇ ਪਾ ਤੇ ਸੀ। ਦੋ ਕੁ ਮਿੰਟ ਆਪਾਂ ਇਹਨਾਂ ਨੂੰ ਵੀ ਪਕਾ ਲਿਆ। ਹੁਣ ਆਪਾਂ ਜਿਹੜੀ ਤਰੀ ਸੀਗੀ ਜੀ ਚੱਕ ਚਣੇ ਵਾਲੀ ਸੀ, ਉਹ ਵੀ ਵਿੱਚ ਪਾ ਦਾਂਗੇ। ਆਪਾਂ ਨੂੰ ਜੇ ਡੋਲਣੀ ਨਹੀਂ ਚਾਹੀਦੀ, ਵਿੱਚੇ ਪਾਉਣੀ ਚਾਹੀਦੀ ਇਹਦੇ ਵਿੱਚ ਹੀ ਸਾਰੀ ਜੀ, ਤਾਂ ਆਪਣੀ ਹੁੰਦੀ ਹੈ ਤਾਕਤ।
ਪਾਣੀ ਆਪਾਂ ਉਨਾ ਕੁ ਪਾਵਾਂਗੇ ਵੀ ਜਿੰਨੀ ਕੁ ਆਪਾਂ ਨੇ ਗਾੜ੍ਹੀ ਪਤਲੀ ਕਰਨੀ ਹੈ। ਜੇ ਪਤਲੀ ਕਰਨੀ ਹੋਵੇ ਤਾਂ ਤੁਸੀਂ ਹੋਰ ਪਾਣੀ ਪਾ ਸਕਦੇ ਹੋ, ਜੇ ਗਾੜ੍ਹੀ ਕਰਨੀ ਹੈ ਤਾਂ ਜੀ ਫਿਰ ਇੰਨੀ ਕੁ ਬਹੁਤ ਆ। ਢੱਕ ਦਾਂਗੇ, ਢੱਕ ਕੇ ਹੁਣ ਇਹਨੂੰ ਪੰਜ ਛੇ ਕੁ ਮਿੰਟ ਹੀ ਪਕਾਵਾਂਗੇ। ਹਾਂਜੀ, ਸਬਜ਼ੀ ਨੂੰ ਜੀ ਆਪਾਂ ਵਿੱਚ ਇੱਕ ਵਾਰੀ ਚੈੱਕ ਕਰ ਲਾਂਗੇ। ਢੱਕ ਦਾਂਗੇ ਜੀ, ਹਲੇ ਢੱਕ ਕੇ ਹੋਰ ਪਕਾ ਲਾਂਗੇ। ਦੋ ਕੁ ਮਿੰਟ ਬਾਅਦ ਆਪਾਂ ਨੇ ਚੈੱਕ ਕਰ ਲਈ ਸੀ, ਤਿੰਨ ਚਾਰ ਕੁ ਮਿੰਟ ਆਪਾਂ ਇਹਨੂੰ ਹੋਰ ਪਕਾ ਲਾਂਗੇ, ਫਿਰ ਤੁਹਾਨੂੰ ਦਿਖਾਉਣੇ ਆ। ਹਾਂਜੀ, ਸਬਜ਼ੀ ਜੀ ਆਪਣੀ ਬਣ ਰਹੀ ਹੈ, ਬਹੁਤ ਵਧੀਆ ਜੀ ਆਪਣੀ ਸਬਜ਼ੀ ਬਣੀ ਹੈ। ਨਾ ਆਪਾਂ ਜ਼ਿਆਦਾ ਗਾੜ੍ਹੀ ਓ ਰੱਖੀ ਹੈ, ਨਾ ਜ਼ਿਆਦਾ ਜੀ ਆਪਾਂ ਨੇ ਪਤਲੀ ਓ ਰੱਖੀ ਹੈ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ, ਹੌਸਲਾ ਅਫਜ਼ਾਈ ਕਰਦੇ ਹੋ, ਸਾਡਾ ਹੋਰ ਵੀਡੀਓ ਬਣਾਉਣ ਨੂੰ ਮਨ ਕਰਦਾ। ਹਾਂਜੀ, ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਕਾਲੇ ਚਣਿਆਂ ਦੀ ਸਬਜ਼ੀ ਤਾਂ ਜੀ ਆਪਾਂ ਨੂੰ ਵੈਸੇ ਵਧੀਆ ਸਾਰਿਆਂ ਨੂੰ ਪਸੰਦ ਹੁੰਦੀ ਹੈ। ਆਪਾਂ ਜੀ ਇਹਨੂੰ ਰੋਟੀ ਨਾਲ ਵੀ ਲੈ ਸਕਦੇ ਹਾਂ ਅਤੇ ਸਬਜ਼ੀ ਨਾਲ ਵੀ, ਉਹ ਚੌਲਾਂ ਨਾਲ ਵੀ ਲੈ ਸਕਦੇ ਹਾਂ। ਹਾਂਜੀ, ਵੀ ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।